ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 41ਵਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦਾ ਸਥਾਪਨਾ ਦਿਵਸ ਮਨਾਉਣ ਜਾ ਰਹੇ ਹਾਂ ਕਿ ਬਾਬਾ ਬੁੱਧ ਸਿੰਘ ਜੀ ਢਾਹਾਂ ਹੋਣੀ ਕੈਨੇਡਾ ਦੀ ਧਰਤੀ ਤੋਂ ਇਹ ਸੁਪਨਾ ਲੈ ਕੇ ਆਏ ਕਿ ਮੈਂ ਪੰਜਾਬ ਦੇ ਲੋਕਾਂ ਲਈ ਕੁਝ ਕਰ ਸਕਾਂ। ਉਹਨਾਂ ਨੇ ਇੱਥੇ ਆਣ ਕੇ ਇਲਾਕੇ ਦੇ ਮੋਹਤਬਰ ਸੱਜਣਾਂ ਦੇ ਨਾਲ ਮਿਲ ਕੇ ਸਲਾਹਾਂ ਕੀਤੀਆਂ, ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਗੱਲਬਾਤ ਕੀਤੀ। ਸਭ ਤੋਂ ਵੱਡੀ ਗੱਲ ਆ ਵੀ ਢਾਹਾਂ ਤੇ ਕਲੇਰਾਂ ਦੀਆਂ ਪੰਚਾਇਤਾਂ ਨੇ ਇਸ ਟਰਸਟ ਨੂੰ ਦਾਨ ਦੇ ਵਿੱਚ ਜ਼ਮੀਨ ਦਿੱਤੀ, ਜਿਹਦੇ ਨਾਲ ਇਸ ਟਰਸਟ ਦਾ ਮੁੱਢ ਬੱਝਾ ਕਿ 1981 ਦੇ ਵਿੱਚ ਸੇਵਾ ਦੇ ਮਹਾਨ ਪੰਚ ਭਗਤ ਪੂਰਨ ਸਿੰਘ ਜੀ ਨੇ ਇਸ ਅਦਾਰੇ ਦਾ ਜਿਹੜਾ ਨੀਂਹ ਪੱਥਰ ਰੱਖਿਆ। 84 ਦੇ ਵਿੱਚ ਮੌਜੂਦਾ ਗਵਰਨਰ ਮਾਨਯੋਗ ਸ਼੍ਰੀ ਬੀ ਡੀ ਪਾਂਡੇ ਜੀ, ਉਹਨਾਂ ਨੇ 17 ਅਪ੍ਰੈਲ 1984 ਨੂੰ ਇਸ ਹਸਪਤਾਲ ਦਾ ਉਦਘਾਟਨ ਕੀਤਾ, ਜਿਹਦੇ ਵਿੱਚ ਇਸ ਵੇਲੇ ਸਾਰੀ ਤਰ੍ਹਾਂ ਦਾ ਇਲਾਜ ਹੁੰਦਾ। ਹਸਪਤਾਲ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ 85 ਪਿੰਡਾਂ ਦੇ ਜਿਹੜੇ ਆ ਬੈੱਡ ਫ੍ਰੀ ਆ। ਇਸੇ ਤਰ੍ਹਾਂ ਜਿਹੜਾ ਲੋੜਵੰਦ ਕੋਈ ਮਰੀਜ਼ ਆਉਂਦਾ, ਕਹਿੰਦਾ ਵੀ ਮੈਂ ਬਿੱਲ ਨਹੀਂ ਪੇ ਕਰ ਸਕਦਾ, ਤਕਰੀਬਨ 3 ਤੋਂ 4 ਲੱਖ ਰੁਪਈਆ ਉਹ ਵੀ ਉਹਨਾਂ ਮਰੀਜ਼ਾਂ ਨੂੰ ਰਾਹਤ ਦਿੱਤੀ ਜਾਂਦੀ ਹੈ। ਪਿਛਲੇ 4 ਸਾਲਾਂ ਤੋਂ ਚਿੱਟੇ ਮੋਤੀਏ ਦਾ ਜਿਹੜਾ ਉਹ ਮੁਫਤ ਇਲਾਜ ਕੀਤਾ ਜਾਂਦਾ। ਇਲਾਕੇ ਦੇ ਲੋਕਾਂ ਨੂੰ ਸਿਹਤਮੰਦ ਹੋਣ ਲਈ ਬਹੁਤ ਵੱਡੀ ਸਹੂਲਤ ਇਹ ਮਿਲੀ ਹੈ। ਟਰਸਟ ਦਾ ਇਹ ਮਿਸ਼ਨ ਸੀ ਕਿ ਇਲਾਕੇ ਨੂੰ ਸਿੱਖਿਅਤ ਅਤੇ ਨਰੋਆ ਬਣਾਉਣਾ। ਜਿੱਥੇ ਨਰੋਆ ਸਮਾਜ ਹੋਊਗਾ, ਉੱਥੇ ਉਸ ਖਿੱਤੇ ਦੀ ਐਟੋਮੈਟਿਕਲੀ ਤਰੱਕੀ ਹੋਣੀ ਆ। ਸੋ ਅਸੀਂ ਗਾਂਹ ਹੋਰ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਹਸਪਤਾਲ ਦੇ ਵਿੱਚ ਜਿੰਨੀਆਂ ਵੀ ਹੋਰ ਸਹੂਲਤਾਂ ਅਸੀਂ ਦੇ ਸਕਦੇ ਇਲਾਕੇ ਦੇ ਲੋਕਾਂ ਨੂੰ, ਉਹ ਦੇਵਾਂਗੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਅੱਜ 41ਵੇਂ ਸਥਾਪਨਾ ਦਿਵਸ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।